ਸਤਿ ਸ਼੍ਰੀ ਅਕਾਲ ਵੀਰ ਜੀ, ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਵੀਰ ਜੀ, ਇਸ ਨੂੰ ਰਿਜ਼ਲਟ ਦਿਖਾਉਣ ਲੱਗੇ ਹਾਂ ਜਿਹੜੀ ਆਪਾਂ ਕਬੀਰਾ ਇੱਕ ਵਹਿਰ ਦੀ ਆਈ ਸੀ, ਥੋੜ੍ਹੀ ਜਿਹੀ ਮਹਿੰਗੀ ਪੈਂਦੀ ਆ, ਤੇ ਆਪਾਂ ਉਹ ਕਰੀ ਸੀਗੀ। ਤੇ ਕਣਕ ਅੱਜ ਆਪਣੀ ਪੰਤਾਲੀ ਦਿਨਾਂ ਦੀ ਹੋ ਗਈ ਆ। ਤੇ ਮੰਨ ਕੇ ਚਲੋ ਦੋ ਪਾਤੀਆਂ ਆਪਾਂ ਗੱਟੇ ਰੇਹ ਦੇ, ਯੂਰੀਆ ਦੋ ਗੱਟੇ, ਕਰਤੀ ਮੈਗਨੀਜ਼ ਦੀ ਸਪਰੇਅ। ਕਣਕ ਪੂਰੀ ਟੌਪ ਦੀ ਖੜੀ ਹੈ। ਗੁੱਲੀ ਡੰਡਾ ਤੁਸੀਂ ਦਿਖਾਓ, ਕਿਤੇ ਵੀ ਗੁੱਲੀ ਡੰਡਾ ਵੇਖਣ ਨੂੰ ਨਹੀਂ ਹੈ। ਪਾਣੀ ਤੋਂ ਕੁਛ ਪਹਿਲਾਂ ਹੀ ਨਹੀਂ ਉੱਗਿਆ, ਕੁਛ ਪਾਣੀ ਲਾਉਣ ਨਾਲ ਨਾਲ ਦੀ ਨਾਲ ਮਰ ਗਿਆ। ਇੱਕ ਵੀ ਗੁੱਲੀ ਡੰਡਾ ਵੇਖਣ ਨੂੰ ਹੈ ਨਹੀਂ। ਪਰ ਉਹੀ ਗੱਲ ਆ ਵੀ ਕਈ ਕਹਿੰਦੇ ਰਿਜ਼ਲਟ ਨਹੀਂ ਆਉਂਦੇ ਆਉਂਦੇ ਰਿਜ਼ਲਟ ਨਹੀਂ ਆਉਂਦੇ ਵੀਰ ਜੀ, ਕਿਉਂਕਿ ਗੁੱਲੀ ਡੰਡੇ ਨੂੰ ਮੋਇਸਚਰ ਪੂਰਾ ਚਾਹੀਦਾ। ਜੋ ਸਪਰੇਅ ਕਰਨੀ ਆ ਆਪਾਂ, ਵਾਹਣ ਪੂਰਾ ਗਿੱਲਾ ਹੋਵੇ ਫਿਰ ਕੰਮ ਕਰਦਾ। ਤੇ ਦਵਾਈ ਵੀ ਤੁਹਾਨੂੰ ਪਤਾ ਵੀ ਇੱਕ ਪਾਣੀ ਛੇਤੀ ਲੱਗ ਜੇ, ਪਾਣੀ ਲੇਟ ਕਰਕੇ ਮੋਇਸਚਰ ਨਾ ਹੋਇਆ ਤਾਂ ਦਵਾਈ ਦਾ ਕਸੂਰ ਨਹੀਂ, ਆਪਣੀ ਗਲਤੀ ਆ। ਗੁੱਲੀ ਡੰਡਾ ਬਿਲਕੁਲ ਹੈ ਨਹੀਂ। ਸਭ ਵੀਰਾਂ ਦਾ ਧੰਨਵਾਦ।